ਨੂੰ ਪ੍ਰਗਟ ਹੋਣਾ ਪਿਆ। ਕਿੰਨੀਆਂ ਉਦਾਹਰਨਾਂ ਆਉਣਗੀਆਂ। ਹੁਣ ਅਗਲੀ ਪੰਕਤੀ ਵਿੱਚ ਪ੍ਰਹਿਲਾਦ ਦੀ ਉਦਾਹਰਨ, ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚ ਭਗਤ ਨਾਮਦੇਵ ਸਾਹਿਬ ਦੀ ਉਦਾਹਰਨ। ਚੁਰਸਤੇ ਵਿੱਚ ਬੰਨ੍ਹ ਕੇ ਰਾਜਾ ਸਿਕੰਦਰ ਲੋਧੀ ਸੱਤ ਘੜੀਆਂ ਕੈਦ ਕਰਕੇ ਰੱਖਿਆ ਨਾਮਦੇਵ ਨੂੰ, ਔਰ ਸੱਤਾਂ ਘੜੀਆਂ ਬਾਅਦ ਰੱਬ ਨੂੰ ਪ੍ਰਗਟ ਹੋਣਾ ਪਿਆ ਪ੍ਰਤੱਖ ਰੂਪ ਵਿੱਚ। ਸਾਤ ਘੜੀ ਜਬ ਬੀਤੀ ਸੁਣੀ ਅਜੋ ਨਾ ਆਇਓ ਤ੍ਰਿਭੁਵਨ ਤਣੀ, ਭਖੰਤਣ ਵਾਜ ਵਜਾਇਲਾ, ਗਰੁੜ ਚੜੇ ਗੋਬਿੰਦ ਆਇਲਾ। ਕਦੋਂ ਰੱਬ ਪ੍ਰਗਟ ਹੋਇਆ? ਜਦੋਂ ਸਮਰਪਣ ਕਰ ਦਿੱਤਾ, ਆਪਣਾ ਆਪ ਕੁਝ ਵੀ ਨਹੀਂ ਰਿਹਾ। ਸੋ ਭਗਤਾਂ ਦਾ ਅਰਥ ਹੈ ਜਿਹਦੇ ਕੋਲ ਭਗਤੀ ਵੀ ਹੈ, ਗਿਆਨ ਵੀ ਹੈ ਤੇ ਤਿਆਗ ਵੀ ਹੈ। ਤਿਆਗ ਕੀ ਕੀਤਾ? ਲਬ ਲੋਭ ਅਹੰਕਾਰ ਤਜ। ਤੇ ਜਦੋਂ ਗੱਲ ਗਿਆਨ ਦੀ ਆਈ ਨਾ, ਉਦੋਂ ਭਗਤਾਂ ਨੇ ਬਾਣੀ ਅੰਦਰ ਬਚਨ ਕਿਹਾ, ਪੂਜਾ ਵਰਤ ਤਿਲਕ ਇਸ਼ਨਾਨਾ ਪੁੰਨ ਦਾਨ ਬਹੁ ਦੇਨ, ਕਹੂੰ ਨਾ ਭੀਜੈ ਸੰਜਮ ਸੁਆਮੀ, ਬੋਲੇ ਮੀਠੇ ਬੈਣ। ਕਹਿੰਦੇ ਰੱਬ ਜੀ ਸਾਨੂੰ ਗਿਆਨ ਹੋ ਗਿਆ, ਇਹਨਾਂ ਚੀਜ਼ਾਂ ਨਾਲ ਤੂੰ ਨਹੀਂ ਬੋਲਦਾ ਕਿਸੇ ਨਾਲ। ਸਾਨੂੰ ਇਸ ਗੱਲ ਦਾ ਗਿਆਨ ਹੋ ਗਿਆ ਕਿ ਦੁੱਧ ਤਾਂ ਬਛੜਾ ਥਣੋਂ ਵਟਾ ਦਿਓ, ਦੁੱਧ ਚੜਾਉਣ ਨਾਲ ਤੂੰ ਨਹੀਂ ਮਿਲੇਗਾ, ਕਿਉਂਕਿ ਦੁੱਧ ਜਿਹੜਾ ਉਹ ਤਾਂ ਬਛੜੇ ਨੇ ਜੂਠਾ ਕੀਤਾ ਹੋਇਆ। ਫੁੱਲ ਚੜਾਉਣ ਨਾਲ ਤੂੰ ਨਹੀਂ ਮਿਲੇਗਾ, ਤੇਰੀ ਪੂਜਾ ਫੁੱਲਾਂ ਨਾਲ ਨਹੀਂ ਹੋ ਸਕਦੀ। ਇਹ ਭਗਤਾਂ ਨੂੰ ਗਿਆਨ ਹੋ ਗਿਆ। ਫੂਲ ਭਵਰ ਜਲ ਮੀਨ ਵਿਗਾਰਿਓ, ਮੈਂ ਲਗਰ ਬੇਰੇ ਹੈ ਭੋਇੰਗਾ, ਵੇਖ ਅੰਮ੍ਰਿਤ ਬਸੈ ਇੱਕ ਸੰਗਾ, ਧੂਪ ਦੀਪ ਨਹੀਂ ਵਿਦੈ ਬਾਸਾ, ਕੈਸੇ ਪੂਜ ਕਰੋ ਤੇਰੀ ਦਾਸਾ। ਇਹ ਗੱਲ ਗਿਆਨ ਹੋ ਗਿਆ ਭਗਤਾਂ ਨੂੰ ਕਿ ਭਾਈ ਇਹਦੇ ਨਾਲ ਰੱਬ ਨਹੀਂ ਮਿਲਣਾ। ਉਹ ਫਿਰ ਫੋਕਟ ਦੇ ਕਰਮਾਂ ਵਿੱਚ ਨਹੀਂ ਪਏ, ਉਹ ਸਿੱਧੇ ਰੱਬ ਨਾਲ ਜੁੜ ਗਏ। ਉਹਨੇ ਕਿਹਾ ਰੱਬ ਜੀ ਫੁੱਲ ਤੈਨੂੰ ਚੜਾਏ ਨਹੀਂ ਜਾ ਸਕਦੇ, ਜੂਠੇ ਨੇ। ਦੁੱਧ ਤੈਨੂੰ ਪੂਜਾ ਕਰਨ ਲਈ ਚੜਾਈਏ, ਬਛੜੇ ਨੇ ਜੂਠਾ ਕੀਤਾ ਹੋਇਆ। ਚੰਦਨ ਤੈਨੂੰ ਚੜਾਈਏ, ਉਹ ਸੱਪਾਂ ਨੇ ਪਹਿਲਾਂ ਜੂਠਾ ਕਰਤਾ। ਹੁਣ ਸੁੱਚੀ ਕਿਹੜੀ ਚੀਜ਼ ਹੈ? ਪਾਣੀ ਤੈਨੂੰ ਚੜਾਈਏ ਤੇ ਪਾਣੀ ਡੱਡੀਆਂ ਮੱਛੀਆਂ ਪਹਿਲਾਂ ਜੂਠਾ ਕਰ। ਫਿਰ ਰੱਬ ਨੂੰ ਇੱਕੋ ਚੀਜ਼ ਦਾ ਭੋਗ ਲਵਾਇਆ ਜਾ ਸਕਦਾ। ਉਹ ਭਗਤਾਂ ਨੇ ਕਿਹਾ ਇੱਕੋ ਚੀਜ਼ ਦਾ ਭੋਗ ਹੈ, ਉਹ ਸਮਝ ਆਈ। ਹੁਣ ਰੱਬ ਨੂੰ ਇੱਕ ਚੀਜ਼ ਭੇਂਟ ਕੀਤੀ ਜਾ ਸਕਦੀ। ਕਹਿ ਰਵਿਦਾਸ ਨਾਮ ਤੇਰੋ ਆਰਤੀ, ਸਤਨਾਮ ਹਰ ਭੋਗ ਤੁਹਾਰੇ। ਵਾਹਿਗੁਰੂ ਤੇਰਾ ਨਾਮ ਹੀ ਤੇਰੇ ਵਾਸਤੇ ਭੋਗ ਹੈ। ਜਦੋਂ ਕੋਈ ਜਪਣ ਲੱਗ ਜਾਏ ਸਤਨਾਮ ਸ੍ਰੀ ਵਾਹਿਗੁਰੂ, ਕਿਉਂਕਿ ਜੇ ਬਾਹਰਲੀਆਂ ਚੀਜ਼ਾਂ ਨਾਲ ਪੂਜਾ ਹੋਣੀ ਹੁੰਦੀ ਉਹ ਹਰੇਕ ਬੰਦਾ ਨਹੀਂ ਖਰੀਦ ਸਕਦਾ। ਸੋ ਭਗਤਾਂ ਨੂੰ ਗਿਆਨ ਵੀ ਆ ਗਿਆ, ਭਗਤਾਂ ਕੋਲ ਭਗਤੀ ਵੀ ਹੈ, ਭਗਤਾਂ ਨੇ ਤਿਆਗ ਵੀ ਕਰ ਦਿੱਤਾ ਲਬ ਲੋਭ ਅਹੰਕਾਰ ਤੇ ਤ੍ਰਿਸ਼ਨਾ। ਫਿਰ ਰੱਬ ਨੇ ਉਹਨਾਂ ਦੀ ਲਾਜ ਰੱਖੀ। ਭਗਤਾਂ ਦੀ ਸਦਾ ਤੂੰ ਰੱਖਦਾ ਹਰ ਜੀਓ, ਤੁਰ ਤੂੰ ਰੱਖਦਾ ਆ। ਕਿਹਦੀ ਕਿਹਦੀ ਲਾਜ ਰੱਖੀ ਹੁਣ ਮਹਾਰਾਜ ਅੱਗੇ ਦੱਸ ਰਹੇ ਹਨ।
ਪ੍ਰਹਿਲਾਦ ਜਨ ਤੁਧ ਰਾਖ ਲਏ ਹਰ ਜੀਓ, ਹਰਨਾਕਸ ਮਾਰ ਪਚਾਇਆ।
ਆਖੋ ਸਤਨਾਮ ਸ੍ਰੀ ਵਾਹਿਗੁਰੂ। ਪੰਜਾਂ ਸਾਲਾਂ ਦੀ ਸਾਧ ਸੰਗਤ ਭਗਤੀ ਜਦੋਂ ਆਈ ਨਾ, ਉਹਦੇ ਵਿੱਚ ਉਮਰ ਦਾ ਕੋਈ ਤਕਾਜ਼ਾ ਨਹੀਂ। ਇੱਕ ਚੀਜ਼ ਹੋਰ ਧਿਆਨ 'ਚ ਰੱਖੋ, ਜਦੋਂ ਭਗਤ ਪ੍ਰਵਾਨ ਹੋਏ ਉਹ 'ਚ ਉਮਰ ਦਾ ਨਹੀਂ ਕੋਈ ਤਕਾਜ਼ਾ, ਨਾ ਕੋਈ ਸੀਨੀਅਰਟੀ, ਨਾ ਕੋਈ ਰਿਜ਼ਰਵੇਸ਼ਨ, ਨਾ ਕੋਈ ਉਮਰ ਦਾ ਤਕਾਜ਼ਾ। ਇੱਥੇ ਪੰਜ ਸਾਲ ਦੀ ਉਮਰ ਦਾ ਵੀ ਭਗਤ ਹੈ ਧਰੂ। ਪਾਂਚ ਵਰਖ ਕੋ ਅਨਾਥ ਧਰੂ ਬਾਰਕ ਹਰ ਸਿਮਰਤ ਅਮਰ ਟਾਰੇ। ਜਦੋਂ ਰੱਬ ਤੇ ਪੂਰਾ ਵਿਸ਼ਵਾਸ ਰੱਖ ਕੇ ਧਰੂ ਨੇ ਰਾਜ ਭਾਗ ਛੱਡਿਆ, ਉਹ ਪੰਜ ਸਾਲ ਦੀ ਉਮਰ 'ਚ ਭਗਤ ਹੈ। ਅੱਠ ਸਾਲ ਦੀ ਉਮਰ ਦਾ ਪ੍ਰਹਿਲਾਦ ਭਗਤ ਹੈ, ਜਿਹਦੀ ਰੱਬ ਨੇ ਲਾਜ ਰੱਖੀ। ਹਰਨਾਕਸ਼ ਨੂੰ ਨੋਹਾਂ ਨਾਲ ਪਾੜਤਾ ਰੱਬ ਨੇ। ਹਾਲਾਂਕਿ ਹਰਨਾਕਸ਼ ਜਿਹੜਾ ਹੈ ਉਹ ਪ੍ਰਹਿਲਾਦ ਦਾ ਪਿਓ ਹੈ। ਰੱਬ ਨੇ ਲਾਜ ਰੱਖੀ ਕਦੋਂ? ਜਦੋਂ ਪ੍ਰਹਿਲਾਦ ਨੇ ਥੰਮ ਤਪਦੇ ਵੱਲ ਇਹ ਨਹੀਂ ਵੇਖਿਆ ਕਿ ਤਪਦਾ ਥੰਮ ਮੈਂ ਸੜ ਜਾਵਾਂਗਾ, ਡਰਿਆ ਨਹੀਂ, ਸਮਰਪਣ ਹੋ ਗਿਆ ਸਭ। ਜਦੋਂ ਸਭ ਕੁਝ ਸਮਰਪਣ ਕਰ ਦਿੱਤਾ, ਪੂਰਾ ਵਿਸ਼ਵਾਸ ਦ੍ਰਿੜਤਾ ਰੱਖ ਕੇ ਜਦੋਂ ਥੰਮ ਨੂੰ ਜੱਫੀ ਪਾਉਣ ਲੱਗੇ, ਰੱਬ ਨੂੰ ਪ੍ਰਗਟ ਹੋਣਾ ਪਿਆ। ਦ੍ਰਿੜਤਾ ਵਿੱਚੋਂ, ਵਿਸ਼ਵਾਸ ਵਿੱਚੋਂ ਰੱਬ ਪ੍ਰਗਟ ਹੁੰਦਾ। ਇਹ ਕਈ ਵਾਰ ਆਪਾਂ ਉਦਾਹਰਨ ਸਾਂਝੀ ਕਰੀ ਦੀ ਹੈ, ਅਰਦਾਸ ਵੀ ਕਰੀਏ, ਪਾਤਸ਼ਾਹ ਸਾਡੇ ਅੰਦਰ ਵੀ ਇਹ ਦ੍ਰਿੜਤਾ ਵਿਸ਼ਵਾਸ ਪੈਦਾ ਕਰੋ। ਤੁਸੀਂ ਪੜ੍ਹੇ ਲਿਖੇ ਬੈਠੇ ਹੋ, ਵਿਗਿਆਨ ਦਾ ਨੁਕਤਾ ਹੈ। ਅੱਗ ਉੱਤੇ ਪਾਣੀ ਰੱਖ ਦਿਓ, ਜਿੰਨੀ ਦੇਰ ਪਾਣੀ ਦੇ ਵਿਚਲਾ ਟੈਂਪਰੇਚਰ ਸੌ ਡਿਗਰੀ ਤੇ ਚਲਾ ਨਹੀਂ ਜਾਂਦਾ, ਉਨੀ ਦੇਰ ਪਾਣੀ ਵਾਸ਼ਪ ਬਣ ਕੇ ਆਕਾਸ਼ ਵੱਲ ਉੱਡਦਾ ਨਹੀਂ। ਸਿੱਖਾ, ਜਿੰਨੀ ਦੇਰ ਸੌ ਪਰਸੈਂਟ ਤੇਰੇ ਅੰਦਰ ਵਿਸ਼ਵਾਸ ਪੂਰਾ ਨਹੀਂ ਹੁੰਦਾ, ਉਨੀ ਦੇਰ ਤੇਰੀ ਸੁਰਤ ਰੱਬ ਵੱਲ ਦੇ ਪਾਸੇ ਨਹੀਂ ਜਾਏਗੀ। ਜੇ ਵਿੱਚ ਵਿਚਾਲੇ ਆ ਗਿਆ ਕਿ ਜੇ ਕੰਮ ਖਰਾਬ ਹੋ ਗਿਆ, ਆ ਨਾ ਹੋਇਆ ਤਾਂ ਕੀ ਹੋਏਗਾ, ਜੇ ਆ ਹੋ ਗਿਆ, ਫਿਰ ਪਿੱਛੇ ਰਹਿ ਗਏ। ਇੱਕ ਖਿੰਨ ਮਾਤਰ ਵੀ ਇਹ ਨਾ ਚਿੱਤ ਚ ਆਵੇ ਕਿ ਕੀ ਹੋਣਾ। ਇਹਨੂੰ ਫਿਰ ਮਹਾਰਾਜ ਦੀ ਬਾਣੀ ਨੇ ਕਿਹਾ, ਅਗਾਹਾਂ ਕੂਤਰਾਂਗ ਪਿੱਛਾ ਫੇਰ ਨਾ ਮੁੜੜਾ। ਕਦਮ ਨਹੀਂ ਕਿਹਾ ਕਿ ਪਿੱਛੇ ਕਦਮ ਨਾ ਲਿਆਈ, ਪਤਾ ਕੀ ਕਿਹਾ? ਕਹਿੰਦੇ ਮੋਢਾ ਵੀ ਨਾ ਪਿੱਛੇ ਨੂੰ ਫੇਰੀ। ਤੂੰ ਇੰਨੇ ਵਿਸ਼ਵਾਸ ਨਾਲ ਤੁਰੇ ਕਿ ਮੋਢਾ ਵੀ ਪਿੱਛੇ ਨਾ ਘੁਮਾਵੇਂ ਤੂੰ, ਇੰਨਾ ਖਿੰਨ ਮਾਤਰ ਵੀ ਬੇਵਿਸ਼ਵਾਸੀ ਨਾ ਆਵੇ। ਪੜੋ, ਅਗਾਹਾਂ ਕੁਤਰਾਂਗ ਪਿੱਛਾ ਫੇਰ ਨਾ ਮੁੜੜਾ, ਨਾਨਕ ਸਿੱਝ ਵਿਹਾਵਾਰ ਬਹੁੜ ਨਾ ਹੋਵੀ ਜਨਮੜਾ। ਜੇ ਤੂੰ ਵਿਸ਼ਵਾਸ ਨਾਲ ਤੁਰ ਪਿਆ, ਗੁਰੂ ਤੇਰਾ ਦੁਬਾਰਾ ਜਨਮ ਵੀ ਨਹੀਂ ਹੋਣ ਦੇਗਾ। ਇਹ ਤੇਰੇ ਨਾਲ ਵਾਅਦਾ ਰੱਬ ਦਾ, ਤੇਰਾ ਦੁਬਾਰਾ ਜਨਮ ਨਹੀਂ ਹੋਣ ਦੇਗਾ ਗੁਰੂ। ਬਸ ਤੂੰ ਮੋਢਾ ਘੁਮਾ ਕੇ ਵੀ ਪਿੱਛੇ ਨਹੀਂ ਵੇਖਣਾ। ਭਾਵ ਰੰਚਕ ਮਾਤਰ ਵੀ ਬੇਵਿਸ਼ਵਾਸੀ ਨਾ ਆਵੇ, ਵਿਸ਼ਵਾਸ ਹੋਵੇ ਪੂਰਾ।
ਛੇਵੇਂ ਪਾਤਸ਼ਾਹ ਨੇ ਜਦੋਂ ਕਹਿ ਦਿੱਤਾ ਨਾ ਜਾਨੀ ਖਾਨ ਨੂੰ, ਕਹਿੰਦੇ ਰੱਬ ਨੂੰ ਅੱਜ ਹੀ ਮਿਲਣਾ, ਮਹਾਰਾਜ ਮਿਲਾ ਦਿਓ। ਕਹਿੰਦੇ ਹੁਣੇ ਮਿਲਣਾ, ਉੱਠ ਕੇ ਖੜਾ ਹੋ ਗਿਆ, ਕਹਿੰਦਾ ਜੀ ਹੁਣੇ ਮਿਲਾ ਦਿਓ। ਹਜ਼ੂਰ ਨੇ ਕਿਹਾ ਉਹ ਵਿਆਸਾ ਦਰਿਆ ਵਗਦਾ, ਜਾ ਛਾਲ ਮਾਰ ਦੇ। ਉਹ ਭੱਜ ਗਿਆ ਹਵਾ ਦੀ ਤਰ੍ਹਾਂ, ਉਹਨੇ ਮੋਢਾ ਫੇਰ ਕੇ ਵੀ ਪਿੱਛੇ ਨਹੀਂ ਵੇਖਿਆ। ਹਜ਼ੂਰ ਨੇ ਬੜੇ ਪਿਆਰ ਨਾਲ ਕਿਹਾ, ਬਿਧੀ ਚੰਦ, ਇਹ ਪੂਰੀ ਵਿਸ਼ਵਾਸ ਨਾਲ ਆਇਆ ਰੱਬ ਨੂੰ ਮਿਲਣ ਵਾਸਤੇ, ਇਹਨੇ ਪਿੱਛੇ ਮੁੜ ਕੇ ਵੇਖਣਾ ਨਹੀਂ, ਇਹਨੇ ਛਾਲ ਮਾਰ ਦੇਣੀ ਹੈ, ਜਾਓ ਇਹਦੇ ਮਗਰ ਜਾਓ, ਇਹਨੂੰ ਡੁੱਬਣ ਨਾ ਦਿਓ, ਅਸੀਂ ਵੀ ਆਉਂਦੇ ਹਾਂ। ਜਦੋਂ ਉਹਨੇ ਛਾਲ ਮਾਰ ਦਿੱਤੀ, ਸਿੱਖਾਂ ਬਾਹਰ ਕੱਢ ਲਿਆ। ਹਜ਼ੂਰ ਨੇ ਮੋਢਿਆਂ ਤੋਂ ਪਕੜ ਕੇ ਕੋ ਦ੍ਰਿਸ਼ਟੀ ਪਾਈ, ਉਹਨੂੰ ਉਸੇ ਵਕਤ ਅਨੰਤ ਸੂਰਜਾਂ ਜਿੰਨਾ ਪ੍ਰਕਾਸ਼ ਹੋਇਆ। ਪੂਰਾ ਗੁਰ ਅਖਿਓ ਜਾ ਕਾ ਮੰਤਰ, ਅੰਮ੍ਰਿਤ ਦ੍ਰਿਸ਼ਟ ਪੇਖੇ ਹੋਏ ਸੰਤ। ਸਿੱਖ ਹੈਰਾਨ ਹੋ ਗਏ, ਮਹਾਰਾਜ ਅਸੀਂ ਇੰਨੇ ਇੰਨੇ ਸਾਲਾਂ ਤੋਂ ਤੁਹਾਡੇ ਕੋਲ, ਇਹਨੂੰ ਤੁਸੀਂ ਇੱਕ ਦਿਨ ਦੋ ਦਿਨ ਵਿੱਚ ਹੀ ਇਸ ਅਵਸਥਾ ਤੇ ਲੈ ਗਏ। ਹਜ਼ੂਰ ਨੇ ਕਿਹਾ ਭਾਈ ਉਹ ਭਾਂਡਾ ਤਿਆਰ ਸੀ, ਪੂਰੀ ਦ੍ਰਿੜਤਾ ਨਾਲ ਆਇਆ ਸੀ। ਤੁਹਾਨੂੰ ਪਤਾ ਹੈ ਉਹਨੂੰ ਪਰਸੋਂ ਅਸੀਂ ਹੁਕਮ ਦੇ ਕੇ ਕਿਹਾ ਇਹਨੂੰ ਧੱਕੇ ਮਾਰ ਕੇ ਬਾਹਰ ਕੱਢ ਦਿਓ, ਇਹ ਤਾਂ ਵੀ ਗਿਆ ਨਹੀਂ, ਇਹ ਧੱਕੇ ਖਾ ਕੇ ਵੀ ਬੈਠਾ ਰਿਹਾ। ਇੱਥੇ ਕਿਸੇ ਨੂੰ ਮਾੜਾ ਜਿਹਾ ਕੋਈ ਉੱਚਾ ਸ਼ਬਦ ਕਹਿ ਦਿਓ, ਉਹ ਭੱਜ ਜਾਂਦਾ, ਗੁਰਦੁਆਰਾ ਬਦਲ ਲੈਂਦਾ, ਕਹਿੰਦਾ ਅਸੀਂ ਸੇਵਾ ਕਰਨੀ ਹੋਰ ਕਿਤੇ ਕਰ ਲਾਂਗੇ। ਦ੍ਰਿੜਤਾ ਚਾਹੀਦੀ ਹੈ। ਮੈਂ ਕਈ ਵਾਰ ਸਾਧ ਸੰਗਤ, ਚਲੋ ਲਾਈਵ ਵੀ ਦੂਰ ਸੰਗਤਾਂ ਸੁਣ ਰਹੀਆਂ ਨੇ, ਜਦੋਂ ਤੁਸੀਂ ਸੱਚਖੰਡ ਸ੍ਰੀ harmandar ਸਾਹਿਬ darbar sahib ਆਵੋ, ਗੁਰਮਤਿ ਦਾ ਇੱਕ ਗਹਿਰਾ ਕਨਸੈਪਟ ਹੈ। ਸੰਗਤ ਦੀ ਬਹੁ ਗਿਣਤੀ ਹੋਣ ਕਰਕੇ ਕਈ ਵਾਰ ਤੁਹਾਡੇ ਨਾਲ ਇਹ ਕੁਝ ਹੋਣਾ, ਤੁਹਾਨੂੰ ਸੇਵਾਦਾਰ ਦਬਕਾ ਮਾਰ ਸਕਦਾ ਹੈ, ਇੱਧਰ ਨਹੀਂ ਬਈ ਇੱਧਰ ਜਾਓ, ਸਿੱਟ ਕੋ। ਜੇ ਮੋਹਰਿਓਂ ਕੋਈ ਸੇਵਾਦਾਰ ਦੇ ਗਾੜੀ ਅੱਗੇ ਬੋਲ ਪਿਆ ਤਾਂ ਯਾਦ ਰੱਖਿਓ ਤੁਸੀਂ ਦਰਸ਼ਨ ਕਰ ਜਾਣੇ, ਪਰ ਤੁਹਾਨੂੰ ਗੁਰੂ ਰਾਮਦਾਸ ਸਾਹਿਬ ਦੇ ਦਰਸ਼ਨ ਨਹੀਂ ਹੋਣੇ। ਸੇਵਾਦਾਰ ਦਾ ਹੁਕਮ ਸਮਝਣਾ ਗੁਰੂ ਦਾ ਹੁਕਮ ਹੈ, ਇੰਨੀ ਭਾਵਨਾ ਚਾਹੀਦੀ। ਔਰ ਮਾਫ ਕਰਿਓ, ਸੇਵਾਦਾਰ ਨੂੰ ਵੀ ਇਹ ਸਮਝਣਾ ਚਾਹੀਦਾ, ਜੇ ਸੇਵਾਦਾਰ ਚਾਹੁੰਦਾ ਮੈਨੂੰ ਗੁਰੂ ਰਾਮਦਾਸ ਸਾਹਿਬ ਦੇ ਦਰਸ਼ਨ ਹੋਣ, ਉਹ ਵੀ ਸੰਗਤ ਨੂੰ ਗੁਰੂ ਦਾ ਰੂਪ ਸਮਝ ਕੇ ਸੇਵਾ। ਇਹ ਦੋਵਾਂ ਵਾਸਤੇ ਹੈ। ਤੇ ਜੇ ਬੰਦਾ ਬੰਦਿਆਂ ਨਾਲ ਉਲਝ ਜਾਏ, ਮਾਫ ਕਰਿਓ, ਇੱਥੇ ਤਾਂ ਲੋਕ ਸਵੇਰੇ ਇਸ ਗੱਲੋਂ ਲੜਦੇ ਰਹਿੰਦੇ ਵੀ ਆਹ ਸੇਵਾ ਮੇਰੀ ਸੀ, ਮੇਰੀ ਜਗ੍ਹਾ ਤੇ ਕਿਉਂ ਖੜ ਗਿਆ ਤੂੰ, ਮੈਂ ਮੋਢਾ ਰੋਜ਼ ਇਸ ਵੇਲੇ ਦਿੰਦਾ, ਇੱਥੇ ਤੂੰ ਕਿਵੇਂ ਖੜ ਗਿਆ, ਧੱਕੇ ਮਾਰ ਦੇਣ, ਇੱਥੇ ਨਹੀਂ ਤੂੰ ਖੜ ਸਕਦਾ। ਮਾਫ ਕਰਿਓ, ਹੱਥ ਜੋੜ ਕੇ ਬੇਨਤੀ ਕਰਾਂਗਾ, ਉਹ ਸਿੱਖੋ, ਸੇਵਾ ਕਰਨੀ ਬਹੁਤ ਚੰਗੀ ਗੱਲ ਹੈ, ਪਰ ਜੇ ਕਿਸੇ ਨੂੰ ਤੁਸੀਂ ਭਾਵਨਾ ਨਾਲ ਆਪਣੀ ਸੇਵਾ ਵੀ ਦੇ ਦਿਓ ਨਾ, ਵੇ ਆ ਭਾਈ ਤੂੰ ਇੱਥੇ ਲੱਗ ਜਾ, ਮੇਰਾ ਵਿਸ਼ਵਾਸ ਹੈ ਉਹਦੀ ਵੀ ਸੇਵਾ ਪੂਰੀ ਹੋ ਜਾਏਗੀ। ਜਿਹਨੇ ਸੇਵਾ ਛੱਡੀ ਗੁਰੂ ਰਾਮਦਾਸ ਉਹਦੀ ਵੀ ਸੇਵਾ ਲਿਖ ਲੈਣਗੇ। ਸੱਜਣੋ, ਇੱਥੇ ਗੱਲ ਖੋਹਣ ਦੀ ਨਹੀਂ, ਇੱਥੇ ਤਿਆਗ ਦੀ ਗੱਲ ਹੈ।
ਇੱਥੇ ਗੱਲ ਪਿਆਰ ਦੀ ਹੈ, ਫਿਰ ਉਹ ਭਗਤੀ 'ਚ ਪ੍ਰਵਾਨ ਹੁੰਦੇ ਨੇ। ਗੱਲ ਪੂਰਨ ਵਿਸ਼ਵਾਸ ਦੀ ਹੈ, ਜਿਹੜਾ ਵਿਸ਼ਵਾਸ ਕਰਕੇ ਆਇਆ ਉਹ ਮਿਲ ਗਿਆ। ਅੱਜ ਮਹਾਰਾਜ ਕਹਿੰਦੇ ਪ੍ਰਹਿਲਾਦ ਦੀ ਲਾਜ ਰੱਖੀ, ਹਰਨਾਕਸ਼ ਨੂੰ ਮਾਰ ਦਿੱਤਾ। ਕਿਉਂ? ਉਹਦਾ ਅਟਲ ਵਿਸ਼ਵਾਸ ਰੱਬ ਤੇ ਬਣ ਗਿਆ। ਤਾਂ ਦੀ ਪਹਿਜ ਰੱਖੋ, ਕਿਉਂਕਿ ਭਗਤ ਤੁਹਾਡੀ ਸ਼ਰਨ ਵਿੱਚ ਹੈ, ਇਹੀ ਤੁਹਾਡੀ ਵਡਿਆਈ, ਇਹੀ ਤੁਹਾਡਾ ਵਿਰਦ ਹੈ। ਪਰ ਭਗਤਾਂ ਦੀ ਨਿਸ਼ਾਨੀ ਉਹਨਾਂ ਨੂੰ ਪ੍ਰਤੀਤ ਹੈ। ਜਿਨ੍ਹਾਂ ਨੂੰ ਪ੍ਰਤੀਤ ਨਹੀਂ, ਉਹਨਾਂ ਨੂੰ ਫਿਰ ਗੁਰੂ ਨੇ ਸੁਚੇਤ ਕਰਕੇ ਪਤਾ ਕੀ ਕਿਹਾ? ਕਹਿੰਦੇ ਆਪਣੀ ਪ੍ਰਤੀਤ ਆਪ ਹੀ ਖੋਵੇ, ਬਹੁਰ ਉਸ ਕਾ ਵਿਸ਼ਵਾਸ ਨ ਹੋਵੇ। ਭਾਈ ਤੂੰ ਆਪਣੀ ਪ੍ਰਤੀਤ ਆਪੇ ਖੋ ਲਈ ਹੈ, ਆਪੇ ਗਵਾਈ ਹੈ, ਤੈਨੂੰ ਗੁਰੂ ਤੇ ਵਿਸ਼ਵਾਸ ਨਹੀਂ ਰਿਹਾ। ਤੇਰੀ ਪ੍ਰਤੀਤ ਵਿੱਚ ਤੂੰ ਆਪੇ ਹੀ ਫਰਕ ਪਾ ਲਿਆ, ਹੁਣ ਗੁਰੂ ਕੀ ਕਰੇ? ਸਾਡੀ ਪ੍ਰਤੀਤ ਭਰੋਸਾ ਬੱਝ ਜਾਏ। ਮੇਰੇ ਗੁਰੂ ਨੇ ਬੜਾ ਵੱਡਾ ਤਰਸ ਕੀਤਾ ਹੈ। ਜਦੋਂ ਤੁਸੀਂ ਅੰਮ੍ਰਿਤਸਰ ਸਰੋਵਰ ਵਿੱਚ ਇਸ਼ਨਾਨ ਕਰੋਗੇ, ਜਿੱਥੇ ਦੁੱਖ ਭੰਜਨੀ ਵੇਰ ਹੈ ਨਾ, ਉਹਦੇ ਨਾਲ ਖੱਬੇ ਹੱਥ ਇੱਕ ਥੜਾ ਬਣਿਆ ਹੋਇਆ ਹੈ, ਤੁਸੀਂ ਦਰਸ਼ਨ ਕਰਦੇ ਹੋ। ਉਸ ਥੜੇ ਦੇ ਬਾਹਰ ਲਿਖਿਆ ਹੋਇਆ ਅੱਠ ਸੱਠ ਤੀਰਥ। ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਨੇ ਸਿੱਖਾਂ ਦਾ ਵਿਸ਼ਵਾਸ ਇਸ ਤੀਰਥ ਤੇ ਬਣ ਜਾਏ, ਇੰਨੀ ਦ੍ਰਿੜਤਾ ਵਿਸ਼ਵਾਸ ਨਾਲ ਸਿੱਖਾਂ ਨੂੰ ਕਿਹਾ, ਸਿੱਖੋ ਲਓ ਅਠਾਹਠ ਤੀਰਥ ਇਸ ਜਗ੍ਹਾ ਤੇ ਲਿਆ ਕੇ ਵਸਾ ਦਿੱਤੇ ਨੇ, ਤੁਹਾਨੂੰ ਥਾਂ ਥਾਂ ਤੇ ਨਹਾਉਣ ਦੀ ਲੋੜ ਨਹੀਂ। ਅਠਾਹਠ ਤੀਰਥ ਇੱਕੋ ਜਗ੍ਹਾ ਤੇ ਆ ਗਏ ਨੇ। ਜਿਹੜਾ ਵਿਸ਼ਵਾਸ ਰੱਖ ਕੇ ਅੰਮ੍ਰਿਤ ਸਰੋਵਰ ਵਿੱਚ ਇਸ਼ਨਾਨ ਕਰ ਲਏਗਾ, ਅਠਾਹਠ ਤੀਰਥਾਂ ਦਾ ਇਸ਼ਨਾਨ ਹੈ। ਵਿਸ਼ਵਾਸ ਦੀ ਗੱਲ ਹੈ। ਪਰ ਨਾਲ ਇਹ ਕਿਹਾ ਕੱਲਾ ਨਹਾਉਣ ਵਾਸਤੇ ਨਹੀਂ ਮਹਾਰਾਜ, ਫਿਰ ਇਸ਼ਨਾਨ ਕਿਵੇਂ ਕਰਨਾ ਉਹ ਵੀ ਸਿਖਾਇਆ, ਇਸ਼ਨਾਨ ਕਿਵੇਂ ਕਰਨਾ ਉਹ ਵੀ ਸਿਖਾਇਆ। ਅਠਾਹਠ ਤੀਰਥਾਂ ਦਾ ਫਲ ਮਿਲੇਗਾ, ਪਰ ਇਸ਼ਨਾਨ ਕਰਨ ਵਾਲਿਆ ਯਾਦ ਰੱਖੀ ਕਿ ਕਰ ਇਸ਼ਨਾਨ ਨਾਲ ਕੀ ਸਿਮਰ ਪ੍ਰਭ ਆਪਣਾ। ਇਸ਼ਨਾਨ ਵੀ ਕਰੀ, ਸੁਰਤੀ ਕਰਕੇ ਕਹੀਂ ਸਤਨਾਮ ਸ੍ਰੀ ਵਾਹਿਗੁਰੂ। ਫਿਰ ਅੰਤਰਗਤ ਤੀਰਥ ਮਲਣਾ ਉਹ ਵੀ ਹੋ ਜਾਏਗਾ। ਪੜੋ, ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਆਰੋਗਾ। ਕੋਟ ਬਿਗਨ ਲਾਥੇ ਪ੍ਰਭ ਸ਼ਰਣਾ, ਪ੍ਰਗਟੇ ਬਲੇ ਸੰਜੋਗ। ਜਿੱਥੇ ਗੁਰੂ ਨੇ ਅਠਾਹਠ ਤੀਰਥ ਕਹਤੇ ਹੋਣ, ਤੇ ਜੇ ਭਾਈ ਫੇਰ ਭਟਕ ਕੇ ਕਿਤੇ ਹੋਰ ਨਹਾਉਂਦੇ ਫਿਰਨਾ, ਹੁਣ ਗੁਰੂ ਕੀ ਕਰੇ? ਜੇ ਤੁਹਾਨੂੰ ਫਿਰ ਵਿਸ਼ਵਾਸ ਨਹੀਂ, ਠੀਕ ਹੈ, ਦੂਜਿਆਂ ਦੇ ਧਾਰਮਿਕ ਸਥਾਨਾਂ ਦਾ ਸਿੱਖ ਸਤਿਕਾਰ ਕਰਦਾ, ਕਰਨਾ ਚਾਹੀਦਾ, ਸਿੱਖ ਦੀ ਨਿਸ਼ਾਨੀ ਹੈ ਉਹ ਕਿਸੇ ਦੇ ਧਰਮ, ਧਾਰਮਿਕ ਸਥਾਨ, ਧਾਰਮਿਕ ਗ੍ਰੰਥ ਦੀ ਕਦੇ ਬੇਅਦਬੀ ਨਹੀਂ ਕਰੇਗਾ। ਇਹ ਉਹਨੂੰ ਯਾਦ ਹੈ, ਕਿਉਂ? ਗੁਰੂ ਦਾ ਹੁਕਮ ਹੈ। ਵੇਦ ਕਤੇਬ ਕਹੋ ਮਤ ਝੂਠੇ, ਝੂਠਾ ਜੋ ਨਾ ਵਿਚਾਰੇ। ਦਸਵੇਂ ਪਾਤਸ਼ਾਹ ਦਾ ਹੁਕਮ ਹੈ, ਕਹੂੰ ਵੇਦ ਰੀਤ ਕਹੂੰ ਤਾਸੋਂ ਵਿਪਰੀਤ, ਕਹੂੰ ਤ੍ਰਿਗੁਣ ਅਤੀਤ, ਕਹੂੰ ਸਰਗੁਣ ਸਮੇਤ ਹੋ। ਪਰ ਸਿੱਖ ਨੂੰ ਆਪਣੇ ਗੁਰੂ ਤੇ ਵਿਸ਼ਵਾਸ ਹੈ।
ਸਿੱਖ ਨੂੰ ਆਪਣੇ ਗੁਰੂ ਦੇ ਉੱਤੇ ਇੰਨਾ ਵਿਸ਼ਵਾਸ ਹੈ, ਉਹ ਦੂਜੇ ਨੂੰ ਅੱਖ ਥੱਲੇ ਵੀ ਨਹੀਂ ਧਰਦਾ। ਕੀ ਹੈ, ਜਦੋਂ ਗੁਰੂ ਨੇ ਕਹਿਤਾ ਅਠਾਹਠ ਤੀਰਥ ਇਸ ਜਗ੍ਹਾ ਤੇ ਨੇ, ਇਹ ਤੋਂ ਉੱਪਰ ਹੁਣ ਹੋਰ ਕਿਤੇ ਜਾਣ ਦੀ ਲੋੜ ਨਹੀਂ। ਤਾਈਓ ਗੁਰੂ ਰੋਜ਼ ਯਾਦ ਕਰਾਉਂਦਾ, ਸਿੱਖਾ ਵਿਸ਼ਵਾਸ ਰੱਖੀ ਇਸ ਗੱਲ ਤੇ ਕਿ ਪਾਏ ਗਏ ਜਬ ਤੇ ਤੁਮਰੇ ਤਬ ਤੇ ਕੋ ਆਂਖ ਤਰੇ ਨਹੀਂ। ਅੰਨ ਕਹਿੰਦੇ ਅੱਖ ਥੱਲੇ ਵੀ ਨਹੀਂ ਧਰਨਾ ਕਿਸੇ ਨੂੰ, ਹੋਣਗੇ ਕਿਸੇ ਦੇ ਬਈ, ਹੋਏਗਾ ਕਿਸੇ ਦਾ। ਇਤਿਹਾਸਕ ਸਾਖੀਆਂ ਪੜ੍ਹੋ, ਇਹ ਸਮਝਾਉਣ ਵਾਸਤੇ ਸਾਨੂੰ ਗੁਰੂ ਨੇ ਰਚਿਆ। ਜੇ ਫਿਰ ਬਿਨਾਂ ਸਮਝੇ ਫਿਰ ਹੁਣ ਗੁਰੂ ਕੀ ਕਰ ਸਕਦਾ ਹੈ? ਕਦੇ ਕੋਈ ਜੋਗੀ ਸਿੱਖ ਨੂੰ ਕਹਿੰਦਾ ਮੇਰੇ ਦਰਸ਼ਨ ਕਰ ਲਾ ਤੈਨੂੰ ਦਸ ਸਾਲ ਦਾ ਸਵਰਗ, ਮੇਰੇ ਦਰਸ਼ਨ ਕਰ ਲਾ ਤੈਨੂੰ ਵੀਹ ਸਾਲ ਦਾ ਸਵਰਗ, ਮੇਰੇ ਦਰਸ਼ਨ ਕਰ ਲਾ ਤੈਨੂੰ ਚਾਲੀ ਸਾਲ ਦਾ ਸਵਰਗ, ਤੇ ਤਾਂ ਵੀ ਸਿੱਖ ਗਿਆ ਨਹੀਂ। ਜਦੋਂ ਇੰਨਾ ਕੁਝ ਆਫਰ ਦੇਣ ਤੋਂ ਬਾਅਦ ਭਾਈ ਤਿਲਕਾ ਦਰਸ਼ਨ ਕਰਨ ਨਹੀਂ ਗਏ, ਫਿਰ ਉਹ ਜੋਗੀ ਉੱਠ ਕੇ ਆਇਆ, ਕਹਿੰਦਾ ਜਿਹਨੂੰ ਸਵਰਗਾਂ ਦਾ ਵੀ ਲਾਲਚ ਨਹੀਂ ਹੈ, ਜਿਹਨੂੰ ਇੰਨਾ ਕੁਝ ਦੇਣ ਤੋਂ ਬਾਅਦ ਵੀ ਉਹ ਅੱਖ ਥੱਲੇ ਨਹੀਂ ਮੇਰੀ ਗੱਲ ਧਰਦਾ, ਉਹਦੇ ਦਰਸ਼ਨ ਕਰਾਂ। ਜਾ ਕੇ ਦਰਵਾਜ਼ਾ ਖੜਕਾਇਆ, ਕਹਿੰਦੇ ਭਾਈ ਸਿੱਖਾ ਹੁਣ ਮੈਂ ਨਹੀਂ ਤੈਨੂੰ ਦਰਸ਼ਨ ਦੇਣੇ, ਕਿਰਪਾ ਕਰ ਤੂੰ ਮੈਨੂੰ ਦਰਸ਼ਨ ਦੇ। ਪਤਾ ਕਿਉਂ? ਜਿਹੜੇ ਸਿੱਖ ਨੂੰ ਆਪਣੇ ਗੁਰੂ ਤੇ ਇੰਨਾ ਵਿਸ਼ਵਾਸ ਹੋਵੇ, ਉਹ ਸਿੱਖਾ ਤੇਰੇ ਦਰਸ਼ਨ ਕਰਨ ਦੁਨੀਆ ਆਏਗੀ। ਸ਼ਰਤ ਇੱਕ ਹੈ ਤੈਨੂੰ ਵਿਸ਼ਵਾਸ ਹੋਵੇ। ਜੇ ਤੈਨੂੰ ਗੁਰੂ ਤੇ ਵਿਸ਼ਵਾਸ ਨਹੀਂ ਫਿਰ ਗੁਰੂ ਕੀ ਕਰ ਸਕਦਾ? ਕਬੀਰ ਸਾਚਾ ਸਤਿਗੁਰ ਕਿਆ ਕਰੇ ਜੋ ਸਿੱਖਾਂ ਮੈਂ ਚੂਕ। ਅੱਜ ਵਿਸ਼ਵਾਸ। ਇਸ ਪਾਵਨ ਸ਼ਬਦ ਦਾ ਸਿਰਲੇਖ ਹੈ ਤੇ ਤੁਕੀ। ਤਿੰਨ ਤਿੰਨ ਤੁਕਾਂ ਪੂਰੀਆਂ ਹੋਣਗੀਆਂ, ਫਿਰ ਇੱਕ ਪਦਾ ਪੂਰਾ ਹੋਣਾ। ਸਤਿਗੁਰ ਜੀ ਅੱਜ ਆਪਣੇ ਭਗਤੀ ਕਰਨ ਵਾਲੇ ਭਗਤਾਂ ਦੀ ਵਡਿਆਈ ਕਰ ਰਹੇ ਹਨ। ਆਓ ਇਸ ਪਾਵਨ ਸ਼ਬਦ ਦੀ ਵਿਚਾਰ ਨਾਲ ਜੁੜੀਏ। ਇੱਕ ਵਾਰ ਸਾਰੀ ਸੰਗਤ ਕਰੋ ਕਿਰਪਾਲਤਾ, ਆਸੀਸ ਬਖਸ਼ੋ ਔਰ ਹਾਜ਼ਰੀ ਲਵਾਓ। ਜਿੰਨੀਆਂ ਵੀ ਸੰਗਤਾਂ ਗੁਰੂ ਦਰਬਾਰ ਵਿੱਚ ਜੁੜ ਬੈਠੀਆਂ ਹਨ ਜਾਂ ਦੂਰ ਦੁਰੇਡੇ ਘਰਾਂ ਦੇਸ਼ ਵਿਦੇਸ਼ ਵਿੱਚ ਜੁੜੀਆਂ ਹਨ, ਮਨ ਚਿੱਤ ਇਕਾਗਰ ਕਰਕੇ ਲਵਾਓ ਹਾਜ਼ਰੀ। ਦੋਵੇਂ ਹੱਥ ਜੋੜ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਨੂੰ ਸੀਸ ਝੁਕਾ ਕੇ ਉਚਾਰਨ ਕਰੋ ਜੀ, ਸਤਨਾਮ ਸ੍ਰੀ ਵਾਹਿਗੁਰੂ ਜੀ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਤੀਜਾ, ਘਰ ਪਹਿਲਾ ਤੇ ਤੁਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ।
ਆਖੋ ਸਤਨਾਮ ਸ੍ਰੀ ਵਾਹਿਗੁਰੂ। ਸੋਰਠ ਰਾਗ ਹੈ, ਮਹੱਲਾ ਤੀਜਾ, ਧੰਨ ਗੁਰੂ ਅਮਰਦਾਸ ਮਹਾਰਾਜ ਜੀ।
ਘਰ ਪਹਿਲਾ, ਇਸ ਪਾਵਨ ਸ਼ਬਦ ਨੂੰ ਗਾਉਣ ਦੀ ਹਦਾਇਤ ਤਬਲੇ ਦੇ ਘਰ ਪਹਿਲੇ ਵਿੱਚ ਹੈ। ਤੇ ਤੁਕੀ ਤਿੰਨ ਤਿੰਨ ਤੁਕਾਂ ਦਾ ਇੱਕ ਇੱਕ ਪਦਾ ਹੈ। ਸ਼ਬਦ ਦੀ ਆਰੰਭਤਾ ਤੋਂ ਪਹਿਲਾਂ ਸੰਖੇਪ ਵਿੱਚ ਪਾਤਸ਼ਾਹ ਮੂਲ ਮੰਤਰ ਕਹਿੰਦੇ ਹਨ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਉਹ ਅਕਾਲ ਪੁਰਖ ਜੋ ਇੱਕ ਓੰਕਾਰ ਅਦੁੱਤੀ ਹੈ, ਸਤਿਗੁਰ ਜੀ ਦੀ ਕਿਰਪਾ ਪ੍ਰਸਾਦ ਨਦਰ ਨਾਲ ਉਹਦੀ ਪ੍ਰਾਪਤੀ ਹੁੰਦੀ ਹੈ।
ਭਗਤਾਂ ਦੀ ਸਦਾ ਤੂੰ ਰੱਖਦਾ ਹਰ ਜੀਉ, ਧੁਰ ਤੂੰ ਰੱਖਦਾ ਆਇਆ।
ਆਖੋ ਸਤਨਾਮ ਸ੍ਰੀ ਵਾਹਿਗੁਰੂ। ਭਗਤਾਂ ਦੀ ਸਦਾ ਤੂੰ ਰੱਖਦਾ ਹਰ ਜੀਉ, ਧੁਰ ਤੂੰ ਰੱਖਦਾ ਆਇਆ। ਹੇ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਜੀ, ਤੁਸੀਂ ਆਪਣੇ ਭਗਤਾਂ ਦੀ ਸਦਾ ਹੀ ਲਾਜ ਰੱਖਦੇ ਹੋ। ਕਦੋਂ ਤੋਂ? ਧੁਰ ਤੂੰ ਰੱਖਦਾ ਆਇਆ ਦਾ ਅਰਥ ਹੈ ਆਦ ਮੁੱਢ ਤੋਂ। ਇਹ ਨਹੀਂ ਕਿ ਹੁਣ ਲਾਜ ਰੱਖਣੀ ਸ਼ੁਰੂ ਕੀਤੀ ਹੈ, ਜਦੋਂ ਤੋਂ ਸ੍ਰਿਸ਼ਟੀ ਬਣੀ ਹੈ ਧੁਰ ਤੋਂ ਆਦ ਮੁੱਢ ਤੋਂ ਰੱਬ ਦਾ ਇਹ ਵਿਰਦ ਸੁਭਾਅ ਹੈ, ਉਹਨੇ ਆਪਣੇ ਭਗਤਾਂ ਦੀ ਸਦਾ ਹੀ ਲਾਜ ਰੱਖੀ ਹੈ, ਭਗਤਾਂ ਦੀ ਸਦਾ ਇੱਜ਼ਤ ਰੱਖੀ ਹੈ। ਹੁਣ ਸਵਾਲ ਪੈਦਾ ਹੁੰਦਾ, ਭਗਤ ਕੌਣ ਹੈ? ਕਈ ਵਾਰ ਸਾਡੇ ਮਨਾਂ ਵਿੱਚ ਇਹ ਵੀ ਆਉਂਦਾ, ਸਾਡਾ ਕਾਰਜ ਤਾਂ ਬਣਿਆ ਨਹੀਂ, ਸਾਡੀ ਤਾਂ ਲਾਜ ਹੀ ਨਹੀਂ ਰੱਖੀ। ਜੇ ਕੋਈ ਕੰਮ ਨਾ ਬਣੇ, ਕਈ ਵਾਰ ਲੋਕ ਰੱਬ ਨਾਲ ਵੀ ਨਾਰਾਜ਼ ਹੋ ਜਾਂਦੇ। ਕੋਈ ਇੱਛਾ ਨਾ ਪੂਰੀ ਹੋਵੇ, ਲੋਕ ਰੱਬ ਨਾਲ ਵੀ ਨਾਰਾਜ਼ ਹੋ ਜਾਂਦੇ। ਔਰ ਸਾਧ ਸੰਗਤ, ਹੁਣ ਸਵਾਲ ਪੈਦਾ ਹੁੰਦਾ ਭਗਤ ਕੌਣ ਹੈ? ਜਦੋਂ ਭਗਤਾਂ ਦੇ ਅਰਥ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਕੀਤੇ ਨਾ, ਭਗਤ ਕੌਣ ਹੈ, ਉਹਦੇ ਵਿੱਚ ਭਗਤਾਂ ਦੀ ਡੈਫੀਨੇਸ਼ਨ ਸਮਝਾਈ ਹੈ। ਪਹਿਲਾਂ ਸਮਝੋ ਕਿ ਭਗਤ ਹੈ ਕੌਣ, ਜਿਹਦੀ ਰੱਬ ਲਾਜ ਰੱਖਦਾ ਔਰ ਧੁਰ ਤੋਂ ਰੱਖਦਾ ਆ ਰਿਹਾ। ਕੁਝ ਵਿਦਵਾਨਾਂ ਨੇ ਭਗਤ ਸ਼ਬਦ ਦੇ ਅਰਥ ਕੀਤੇ ਨੇ ਭਗਤੀ ਕਰਨ ਵਾਲਾ, ਗੱਗਾ ਗਿਆਨ ਵਾਲਾ ਤੇ ਤੱਤਾ ਤਿਆਗ ਵਾਲਾ। ਜਿਹੜਾ ਰੱਬ ਦੀ ਭਗਤੀ ਵਿੱਚ ਵੀ ਜੁੜਿਆ ਹੋਇਆ ਪੱਬਾ ਭਗਤ। ਗੱਗੇ ਦਾ ਅਰਥ ਗਿਆਨ, ਜਿਹਨੂੰ ਪੂਰਨ ਗਿਆਨ ਹੋ ਗਿਆ ਕੀ ਕਰਨਾ ਕੀ ਨਹੀਂ ਕਰਨਾ। ਤੀਸਰਾ ਤੱਤੇ ਦਾ ਅਰਥ ਤਿਆਗ, ਜਿਹਨੇ ਉਹ ਚੀਜ਼ਾਂ ਦਾ ਤਿਆਗ ਕਰ ਦਿੱਤਾ, ਜਿੱਤੋਂ ਰੱਬ ਨੇ ਵਿਵਰਜਿਤ ਕੀਤਾ, ਜਿਸ ਚੀਜ਼ ਤੋਂ ਗੁਰੂ ਨੇ ਰੋਕਿਆ ਉਹ ਚੀਜ਼ਾਂ ਤਿਆਗ ਦਿੱਤੀਆਂ। ਜੇ ਇਹ ਕੰਡੀਸ਼ਨ ਪੂਰੀ ਨਹੀਂ ਹੈ, ਫਿਰ ਹੋ ਸਕਦਾ ਹੈ ਕਿ ਕਦੇ ਸਾਡੀ ਅਰਦਾਸ ਨਾ ਵੀ ਪੂਰੀ ਹੋਵੇ, ਕਿਉਂਕਿ ਅਸੀਂ ਭਗਤ ਨਹੀਂ।
ਪਾਤਸ਼ਾਹ ਨੇ ਬਾਣੀ ਅੰਦਰ ਕਿਹਾ, ਭਗਤਾਂ ਦੀ ਚਾਲ ਜਿਹੜੀ ਹੈ ਨਾ, ਉਹ ਜਗਤ ਨਾਲੋਂ ਬਿਲਕੁਲ ਨਿਰਾਲੀ ਹੈ। ਸੰਸਾਰ ਦੇ ਲੋਕਾਂ ਦਾ ਚੱਲਣਾ ਹੋਰ ਹੈ, ਭਗਤਾਂ ਦਾ ਚੱਲਣਾ ਹੋਰ ਹੈ। ਸ਼ਬਦ ਤੁਹਾਨੂੰ ਯਾਦ ਹੈ, ਤੁਸੀਂ ਨਿਤਨੇਮ ਕਰਕੇ ਆਏ ਹੋ। ਉਹਦੇ ਵਿੱਚ ਮਹਾਰਾਜ ਕਹਿੰਦੇ, ਭਗਤਾਂ ਕੀ ਚਾਲ ਨਿਰਾਲੀ, ਪੜੋ ਚਾਲਾਂ ਨਿਰਾਲੀ, ਭਗਤਾਂ ਕੇਰੀ ਵਿਖਮ ਮਾਰਗ ਚੱਲਣ। ਭਾਈ ਭਗਤਾਂ ਦਾ ਰਸਤਾ ਔਖਾ ਹੈ, ਵਿਖਮ ਮੀਰਨ ਔਖਾ। ਜਦੋਂ ਭਗਤ ਉਸ ਰਸਤੇ ਤੇ ਤੁਰਦੇ ਨੇ ਔਰ ਰੱਬ ਫਿਰ ਉਹਨਾਂ ਦੀ ਲਾਜ ਰੱਖਦਾ ਹੈ, ਪਰ ਪਹਿਲਾਂ ਉਹ ਤੁਰੇ ਉਸ ਰਸਤੇ ਤੇ। ਮਹਾਰਾਜ ਉਹ ਰਸਤਾ ਕੀ ਹੈ, ਭਗਤਾਂ ਦੀ ਡੈਫੀਨੇਸ਼ਨ ਕੀ ਹੈ? ਫਿਰ ਮਹਾਰਾਜ ਕਹਿੰਦੇ ਉਹ ਤਿਆਗ ਕਰਦੇ ਨੇ ਬਈ, ਉਹਨਾਂ ਨੂੰ ਗਿਆਨ ਵੀ ਹੈ। ਪੜੋ, ਵਿਖਮ ਮਾਰਗ ਚੱਲਣਾ, ਲਬ ਲੋਭ ਅਹੰਕਾਰ ਤਜ ਤ੍ਰਿਸ਼ਨਾ ਬਹੁਤ ਨਾਹੀ ਬੋਲਣ। ਭਾਈ ਆਹ ਚੀਜ਼ਾਂ ਦਾ ਉਹਨਾਂ ਨੇ ਤਿਆਗ ਕਰ ਦਿੱਤਾ, ਲੱਭ ਲਾਲਚ ਦਾ, ਲੋਭ ਦਾ, ਤ੍ਰਿਸ਼ਨਾ ਦਾ, ਅਹੰਕਾਰ ਦਾ, ਇਹ ਚੀਜ਼ਾਂ ਤਿਆਗ ਦਿੱਤੀਆਂ ਉਹਨਾਂ ਨੇ, ਫਿਰ ਉਹ ਭਗਤ ਬਣੇ। ਫਿਰ ਰੱਬ ਨੇ ਲਾਜ ਰੱਖੀ। ਜਦੋਂ ਮਾੜਾ ਜਿਹਾ ਵੀ ਅਹੰਕਾਰ ਆ ਗਿਆ ਨਾ, ਮੈਂ ਕੁਝ ਹਾਂ, ਰੱਬ ਪਾਸੇ ਹੋ ਜਾਂਦਾ। ਜਬ ਹਮ ਹੋਤੇ ਤਬ ਤੂੰ ਨਾਹੀ, ਉਦੋਂ ਰੱਬ ਨਹੀਂ ਹੋਏਗਾ। ਜਦੋਂ ਕਿਸੇ ਨੇ ਮਾੜਾ ਜਿਹਾ ਵੀ ਮੈਂ ਵਿੱਚ ਲਿਆਂਦਾ ਕਿਸੇ ਚੀਜ਼ ਨੇ, ਉਦੋਂ ਹੀ ਰੱਬ ਅਲੋਪ ਹੋ ਜਾਂਦਾ। ਫਿਰ ਮਹਾਰਾਜ ਕਹਿੰਦੇ ਚੀਜ਼ਾਂ ਤਿਆਗ ਦਿੱਤੀਆਂ ਭਾਈ, ਲੱਭ ਲੋਭ ਅਹੰਕਾਰ ਤਜ ਤ੍ਰਿਸ਼ਨਾ ਬਹੁਤ ਨਾਹੀ ਬੋਲਣਾ, ਖੰਨਿਓ ਤਿੱਖੀ ਬਾਲੋਂ ਨਿੱਕੀ ਏਤ ਮਾਰਗ ਜਾਣਾ, ਗੁਰ ਪ੍ਰਸਾਦੀ ਜਿਨ ਆਪ ਤਜਿਆ, ਹਰ ਵਾਸਨਾ ਸਮਾਣੀ, ਕਹੈ ਨਾਨਕ ਚਾਲ ਭਗਤਾਂ ਜੁਗੋ ਜੁਗ ਨਿਰਾਲੀ। ਭਾਈ ਉਹਨੇ ਗੁਰ ਪ੍ਰਸਾਦ ਗੁਰੂ ਦੀ ਕਿਰਪਾ ਨਾਲ ਆਪ ਤਜਿਆ, ਆਪਣਾ ਆਪ ਛੱਡ ਦਿੱਤਾ, ਆਪਣਾ ਮਾਣ ਤਿਆਗ ਦਿੱਤਾ। ਉਹਨਾਂ ਦੇ ਅੰਦਰ ਰੰਚਕ ਮਾਤਰ ਵੀ, ਭੋਰਾ ਮਾਤਰ, ਕਿਣਕਾ ਮਾਤਰ ਵੀ ਮਾਣ ਨਹੀਂ ਰਿਹਾ ਆਪਣੇ ਤੇ। ਉਹਨੇ ਸਾਰਾ ਮਾਣ ਆਪਣੇ ਰੱਬ ਤੇ ਰੱਖਤਾ। ਇੰਨਾ ਮਾਣ ਗਵਾ ਦਿੱਤਾ ਕਿ ਭਾਵੇਂ ਬੁਰਾ ਕਹੋ ਭਾਵੇਂ ਭਲਾ ਕਹੋ, ਹਮ ਤਨ ਦਿਓ ਹੈ ਢਾਰ। ਉਹ ਪੂਰੀ ਤਰ੍ਹਾਂ ਸਮਰਪਿਤ ਹੋ ਗਏ। ਉਹਨੇ ਸੰਸਾਰ ਦੇ ਲੋਕਾਂ ਨੂੰ ਜਵਾਬ ਦੇਣਾ ਬੰਦ ਕਰ ਦਿੱਤਾ। ਇਹ ਭਗਤਾਂ ਦੀ ਚਾਲ ਸੀ, ਇਹ ਭਗਤਾਂ ਦੇ ਚੱਲਣ ਦਾ ਤਰੀਕਾ ਸੀ, ਇਹ ਮਾਰਗ ਸੀ। ਇਹਨੂੰ ਫਿਰ ਮਹਾਰਾਜ ਇੱਕ ਬਾਣੀ ਅੰਦਰ ਹੋਰ ਬਚਨ ਆਉਂਦਾ ਹੈ, ਤੁਸੀਂ ਕਈ ਵਾਰ ਹੁਕਮਨਾਮਾ ਸੁਣਦੇ ਹੋ। ਉੱਥੇ ਮਹਾਰਾਜ ਕਹਿਣਗੇ, ਸੰਤ ਕਾ ਮਾਰਗ ਧਰਮ ਕੀ ਪੌੜੀ, ਕੋ ਵਡ ਭਾਗੀ ਪਾਏ, ਕੋਟ ਜਨਮ ਕੇ ਕਿਲ ਵਿਖ ਨਾਸੈ, ਹਰ ਚਰਣੀ ਚਿਤ ਲਾਏ। ਅੱਛਾ, ਦੋ ਸ਼ਬਦ ਆ ਗਏ, ਮਾਰਗ ਵੀ ਤੇ ਪੌੜੀ ਵੀ, ਇਕੱਠੇ ਤਾਂ ਹੋ ਨਹੀਂ ਸਕਦੇ। ਮਾਰਗ ਦਾ ਅਰਥ ਹੁੰਦਾ ਰਸਤਾ, ਪੌੜੀ ਜਿਹੜੀ ਉਹ ਅਲੱਗ ਚੀਜ਼ ਹੈ। ਇੱਥੇ ਮਹਾਰਾਜ ਨੇ ਕਿਹਾ ਭਾਈ ਭਗਤਾਂ ਦੀ, ਸੰਤ ਜਨਾਂ ਦਾ ਜਿਹੜਾ ਮਾਰਗ ਹੈ ਨਾ, ਉਹ ਧਰਮ ਦਾ ਮਾਰਗ ਪੌੜੀ ਦੀ ਨਿਆਈ ਹੈ। ਮਾਰਗ ਵਿੱਚ ਤੁਰਨਾ ਤੇ ਪੌੜੀ ਉੱਤੇ ਤੁਰਨਾ ਬਹੁਤ ਵੱਡਾ ਫਰਕ ਹੈ। ਕਿਵੇਂ? ਮਾਰਗ ਤੇ ਤੁਰਦੇ ਆ ਤੁਸੀਂ ਕਈ ਵਾਰ ਅਚੇਤ ਹੋ ਜਾਂਦੇ ਹੋ, ਕਿਉਂਕਿ ਸਿੱਧਾ ਰਸਤਾ ਹੈ, ਤੁਰੀ ਜਾਣਾ ਬਸ। ਧਿਆਨ ਇੱਧਰ ਉੱਧਰ ਵੀ ਹੋ ਜਾਂਦਾ, ਤਾਂ ਵੀ ਰਸਤੇ ਤੇ ਤੁਰੀ ਜਾ ਰਹੇ ਹੋ। ਗੱਲਾਂ ਕਰਦਿਆਂ ਵੀ ਰਸਤੇ ਤੇ ਤੁਰ ਰਹੇ ਹੋ, ਧਿਆਨ ਇੱਧਰ ਉੱਧਰ ਹੋ ਗਿਆ ਤਾਂ ਵੀ ਰਸਤੇ ਤੇ ਤੁਰੀ ਜਾ ਰਹੇ ਹੋ। ਪਰ ਜਦੋਂ ਗੱਲ ਪੌੜੀ ਦੀ ਆਏਗੀ ਨਾ, ਉਹ ਇੱਕ ਇੱਕ ਸਟੈਪ ਉੱਤੇ ਤੁਹਾਨੂੰ ਪੈਰ ਸੰਭਲ ਕੇ ਰੱਖਣਾ ਪੈਂਦਾ ਹੈ। ਇੱਕ ਸਟ੍ਰੇਟ ਸਿੱਧਾ ਰਸਤਾ ਮਾਰਗ ਹੈ, ਉਹਦੇ ਉੱਤੇ ਤੁਰਨਾ ਸੌਖਾ ਹੈ। ਜਿਹੜਾ ਪੌੜੀ ਵਾਲਾ ਰਸਤਾ ਨਾ, ਉਹਦੇ ਉੱਤੇ ਤੁਰਨਾ ਔਖਾ। ਉਹ ਕੱਲੇ ਕੱਲੇ ਸਟੈਪ ਉੱਤੇ ਤੁਹਾਨੂੰ ਪੈਰ ਸਟੈਪ ਜਿਹੜਾ ਉਹ ਸੰਭਲ ਕੇ ਰੱਖਣਾ ਪੈਂਦਾ। ਜਦੋਂ ਕਦੇ ਤੁਸੀਂ ਏਅਰਪੋਰਟ ਤੇ ਜਾਓ, ਜਿੱਥੇ ਉਹ ਪੌੜੀਆਂ ਵਾਲਾ ਰਸਤਾ ਆਉਂਦਾ ਨਾ, ਉੱਥੇ ਬਕਾਇਦਾ ਉਨੀ ਬੋਲ ਕੇ ਛੋਟੀ ਜਿਹੀ ਵੋਲੀਅਮ ਵਿੱਚ ਇੱਕ ਆਵਾਜ਼ ਲਾਈ ਹੁੰਦੀ ਹੈ ਕਿ ਸਟੈਪ ਉੱਤੇ ਪੈਰ ਰੱਖਣ ਲੱਗੇ ਹੋ, ਪਲੀਜ਼ ਸਟੈਪ ਜਿਹੜਾ ਉਹ ਧਿਆਨ ਨਾਲ ਰੱਖੋ, ਤੁਸੀਂ ਫਿਸਲ ਸਕਦੇ ਹੋ। ਹੋਰ ਕਿਸੇ ਜਗ੍ਹਾ ਤੇ ਏਅਰਪੋਰਟ ਤੇ ਤੁਰੇ ਜਾ ਰਹੇ ਹੋ, ਬਿਲਕੁਲ ਉੱਥੇ ਕੁਝ ਨਹੀਂ ਲਾਇਆ। ਜਦੋਂ ਪੌੜੀਆਂ ਵਾਲੇ ਸਟੈਪ ਆਉਣਗੇ, ਫਿਰ ਉੱਥੇ ਅਨਾਉਂਸਮੈਂਟ ਉਹਨਾਂ ਲਾਈ ਹੋਈ ਹੈ ਬਕਾਇਦਾ, ਛੋਟੀ ਜਿਹੀ ਮਸ਼ੀਨ ਬੋਲਦੀ ਹੈ। ਕਿਉਂ? ਤੁਰਨ ਵਾਲੇ ਨੂੰ ਸੁਚੇਤ ਕੀਤਾ ਜਾ ਰਿਹਾ, ਭਾਈ ਇੱਕ ਕਦਮ ਵੀ ਤੇਰਾ ਗਲਤ ਪੱਟਿਆ ਗਿਆ ਤੂੰ ਡਿੱਗ ਸਕਦਾ। ਸਿੱਧੇ ਮਾਰਗ ਉੱਤੇ ਤੁਰੋਗੇ ਤੇ ਉਹਦੇ ਉੱਤੇ ਜੇ ਕੋਈ ਬੰਦਾ ਫਿਸਲ ਕੇ ਡਿੱਗ ਜਾਏ, ਉੱਥੋਂ ਹੀ ਉਹਨੇ ਸ਼ੁਰੂ ਫਿਰ ਹੋ ਜਾਣਾ। ਹੋਰ ਧਿਆਨ ਨਾਲ ਸੁਣਿਓ, ਜੇ ਕੋਈ ਮਾਰਗ ਤੇ ਤੁਰਦਿਆਂ ਫਿਸਲ ਕੇ ਡਿੱਗ ਜਾਏ, ਜਿੱਥੇ ਡਿੱਗਿਆ ਉੱਥੋਂ ਹੀ ਉਹਨੇ ਤੁਰਨਾ ਫਿਰ ਸ਼ੁਰੂ ਕਰ ਦੇਣਾ। ਪਰ ਜਦੋਂ ਕੋਈ ਪੌੜੀ ਤੋਂ ਡਿੱਗਦਾ, ਉਹ ਦਸ ਵੀਹ ਪੌੜੇ ਚੜ੍ਹਨ ਤੋਂ ਬਾਅਦ ਡਿੱਗ ਜਾਏ, ਉਹਨੂੰ ਦੁਬਾਰਾ ਸ਼ੁਰੂਆਤ ਥੱਲਿਓਂ ਕਰਨੀ ਪਏਗੀ। ਜੇ ਉਹ ਫਿਸਲ ਜਾਏ, ਉਹਦੀ ਸ਼ੁਰੂਆਤ ਦੁਬਾਰਾ ਫਿਰ ਇੱਕ ਨੰਬਰ ਪੌੜੇ ਤੋਂ ਹੋਣੀ ਹੈ, ਕਿਉਂਕਿ ਉਹ ਡਿੱਗ ਗਏ ਹੁਣ ਬਈ। ਪੌੜੀ ਤੋਂ ਡਿੱਗਿਆ ਦੁਬਾਰਾ ਫਿਰ ਇੱਕ ਨੰਬਰ ਤੋਂ ਸ਼ੁਰੂ ਹੋਏਗਾ। ਮਾਰਗ ਤੇ ਡਿੱਗਿਆ ਉੱਥੋਂ ਉੱਠ ਕੇ ਤੁਰ ਸਕਦਾ। ਇਸ ਲਈ ਸਾਧੂਆਂ ਦਾ, ਭਗਤਾਂ ਦਾ ਮਾਰਗ ਵਿਖਮ ਕਿਉਂ ਹੈ? ਉਹਨੂੰ ਫਿਰ ਮਹਾਰਾਜ ਕਹਿੰਦੇ ਸੰਤ ਕਾ ਮਾਰਗ ਧਰਮ ਕੀ ਪੌੜੀ। ਭਾਈ ਇਹ ਔਖਾ ਮਾਰਗ ਹੈ, ਉਹ ਬੜੇ ਸੰਭਲ ਕੇ ਤੁਰਦੇ ਨੇ। ਫਿਰ ਇੰਨਾ ਔਖਾ ਮਾਰਗ ਹੈ ਕਿ ਖੰਨਿਓ ਤਿੱਖੀ ਬਾਲੋਂ ਨਿੱਕੀ, ਏਤ ਮਾਰਗ ਜਾਣਾ। ਇਹਨੂੰ ਭਾਈ ਗੁਰਦਾਸ ਸਾਹਿਬ ਨੇ ਬਚਨ ਲਿਖਿਆ, ਗੁਰਸਿੱਖੀ ਬਾਰੀਕ ਹੈ ਖੰਡੇ ਧਾਰ ਗਲੀ ਅਤ ਭੀੜੀ।
ਟਿਕ ਨਾ ਸਕੈ ਪੁਣਹਣਾ, ਚੱਲ ਨਾ ਸਕੈ ਉੱਪਰ ਕੀੜੀ। ਕਹਿੰਦੇ ਇੰਨਾ ਤਿੱਖਾ ਮਾਰਗ ਹੈ, ਇਹਦੇ ਉੱਤੇ ਤਾਂ ਮੱਛਰ ਵੀ ਬਹਿ ਨਹੀਂ ਸਕਦਾ, ਕੀੜੀ ਵੀ ਤੁਰ ਨਹੀਂ ਸਕਦੀ। ਕਹਿਣ ਤੋਂ ਭਾਵ ਇਹ ਮਾਰਗ ਬਹੁਤ ਸੁਚੇਤ ਹੋ ਕੇ ਤੁਰਨਾ ਹੈ। ਭਗਤ ਸੁਚੇਤ ਹੋ ਕੇ ਤੁਰਦੇ ਨੇ। ਉਹ ਕੀ ਕੁਛ ਛੱਡਦੇ ਨੇ? ਲਬ ਲੋਭ ਹੰਕਾਰ ਤਜ ਤ੍ਰਿਸ਼ਨਾ, ਬਹੁਤ ਨਾਹੀ ਬੋਲਣ, ਖੰਨਿਓ ਤਿੱਖੀ ਬਾਲੋਂ ਨਿੱਕੀ। ਪੜੋ, ਏਤ ਮਾਰਗ ਜਾਣਾ, ਗੁਰ ਪ੍ਰਸਾਦੀ ਜਿਨੀ ਆਪ ਤਜਿਆ, ਹਰ ਵਾਸਨਾ ਸਮਾਣੀ। ਕਹਿ ਨਾਨਕ ਚਾਲ ਭਗਤਾਂ ਜੁਗੋਂ ਜੁਗ ਨਿਰਾਲੀ। ਭਾਈ ਭਗਤਾਂ ਦੀ ਚਾਲ ਬਿਲਕੁਲ ਨਿਰਾਲੀ ਸੰਸਾਰ ਨਾਲ, ਵੱਖਰੇ ਹੋ ਕੇ ਚੱਲਦੇ ਨੇ। ਉਹ ਆਪਣਾ ਸਮਰਪਣ ਰੱਬ ਨੂੰ ਕਰ ਦਿੰਦੇ ਨੇ ਕਿ ਮੇਰਾ ਮੁਝ ਮੈਂ ਕਿਛ ਨਹੀਂ, ਕਬੀਰ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪ ਤੇ ਕਿਆ ਲਾਗੈ ਮੇਰਾ। ਜਦੋਂ ਭਗਤਾਂ ਨੇ ਸਭ ਕੁਝ ਰੱਬ ਨੂੰ ਸੌਂਪਿਆ।